ਸਤਨਾਮ ਸ੍ਰੀ Waheguru ਸਾਹਿਬ ਜੀਓ। ਸਵਇਏ ਮਹਲੇ ਤੀਜੇ ਕੇ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾਂ ਕਾ ਇਕ ਨਾਮ ਆਛਲ ਸੰਸਾਰ। ਜਿਨ ਭਗਤ ਭਵਜਲ ਤਾਰੇ, ਸਿਮਰੋ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿਣਾ, ਥਪਿਓ ਜੇਨ ਸਰਬ ਸਿੱਧੀ। ਕਬ ਜਨ ਕਲਸ ਬੁੱਧੀ, ਕੀਰਤ ਜਨ ਅਮਰਦਾਸ ਬਿਹਤਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰ ਹੈ, ਸਾਕ ਸਰੋਵਰ ਮਵਲ ਸਰਾ। ਉੱਤਰ ਦਖਣ ਪੁਬ ਅਰ ਪਛਮ, ਜੈ ਜੈਕਾਰ ਜਪੰਥ ਨਰਾ। ਹਰ ਨਾਮ ਰਤਨ ਗੁਰਮੁਖ ਬਰਦਾਇਓ, ਉਲਟ ਗੰਗ ਪਛਮ ਧਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਸਿਮਰੈ ਸੋਈ ਨਾਮ ਜਖ ਅਰ ਕਿੰਨਰ, ਸਾਧਕ ਸਿੱਧ ਸਮਾਧ ਹਰਾ। ਸਿਮਰੈ ਨਖਿਅਤਰ ਅਵਰ ਧਰੂ ਮੰਡਲ, ਨਾਰ ਦਾਦ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸੈ ਹੈ, ਸੈਰ ਲੋ ਜਿਨ ਉਧਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸਨਕਾਦ ਸਮੁਦਰਿਆ। 84 ਸਿੱਧ ਬੁੱਧ ਜਿਤ ਰਾਤੇ, ਅਮਰੀਕ ਭਵਜਲ ਤਰਿਆ। ਉਦੋ ਅਕਰੂਰ ਤੇ ਲੋਚਨ ਨਾਮਾ, ਕਲ ਕਬੀਰ ਕਿਲ ਵੇਖ ਹਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਾਗ ਤੇਤੀ ਧਿਆਵਹਿ, ਜਤੀ ਤਪੀਸਰ ਮਨ ਵਸਿਆ। ਸੋਈ ਨਾਮ ਸਿਵਰ ਗੰਗੇ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗੁਰੂ ਮਤ, ਸਤਕਰ ਸੰਗਤ ਉਦਰੀਆ। ਸੋਈ ਨਾਮ ਅਚਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਨਾਮ ਕਿਤ ਸੰਸਾਰ ਕਿਰਨ ਰਵ, ਸੋਰ ਤਰ ਸਖ ਹੈ। ਉੱਤਰ ਦਖਣ ਪੁਬ ਦੇਸ, ਪਛਮ ਜਸ ਭਖ ਹੈ। ਜਨਮ ਤਇ ਸਖਿਆਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੋਰ ਨਰ ਗਣ ਗੰਧਰਬ, ਛੇ ਦਰਸ਼ਨ ਆਸਾਸੈ। ਭਲੋ ਪ੍ਰਸਿੱਧ ਤੇਜੋ ਤਨੁ, ਕਲ ਜੋੜ ਕਰ ਧਿਆਇਓ, ਸੋਈ ਨਾਮ ਭਗਤ ਭਵਜਲ ਹਰਨ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵੈ ਦੇਵ 33 ਅਰ ਸਾਧਕ ਸਿੱਧ ਨਰ, ਨਾਮ ਖਾਂਡੋ ਬ੍ਰਹਮੰਡ ਧਾਰੇ। ਜੈ ਨਾਮ ਸਮਾਧਿਓ ਹਰ ਸੋਗ ਸਮਕਰ ਸਹਾਰੇ। ਨਾਮ ਸਿਰੋਮਣ ਸਰਬ ਮੈਂ ਭਗਤ ਰਹੇ ਲਿਵਤਾਰ, ਸੋਈ ਨਾਮ ਪਦਾਰਥ ਅਮਰ ਗੁਰ ਤੁਹ ਦੀਓ ਕਰਤਾਰੇ। ਸਤ ਸੂਰੋ ਸੀਲ ਬਲਵੰਤ, ਸਦ ਭਾਏ ਸੰਗਤ ਸਗਨ, ਗੁਰੂ ਮਤ ਨਿਰਵੈਰ ਲੀਣਾ। ਜਿਸ ਧੀਰਜ ਧੁਰ ਧਵਲ ਧੁਜਾ ਸੇਤ ਬੈਕੁੰਠ ਬੀਣਾ। ਪਰਸੈ ਸੰਤ ਪਿਆਰ ਜੇ ਕਰਤਾਰ ਹੈ ਸੰਜੋਗ, ਸਤਿਗੁਰੂ ਸੇਵ ਸੁਖ ਪਾਇਓ, ਅਮਰ ਗੁਰ ਕੀਤੋ ਜੋਗ। ਨਾਮ ਨਾਵਣ ਨਾਮ ਰਸ ਖਾਣ, ਅਰ ਭੋਜਨ ਨਾਮ ਰਸ, ਸਦਾ ਚਾਏ ਮੁਖ ਮਿਸ਼ਟ ਬਾਣੀ। ਧੰਨ ਸਤਿਗੁਰ ਸੇਵਿਓ, ਜਿਸ ਪਸਾਏ ਗਤ ਅਗਮ ਜਾਣੀ। ਕੁਲ ਸਮੂਹ ਸਮੁੰਦਰੇ ਪਾਇਓ ਨਾਮ ਨਿਵਾਸ, ਸਖਿਆਥ ਜਨਮ ਕਲੁਚਰੈ, ਗੁਰ ਪਰਸਿਓ ਅਮਰ ਪਰਗਾਸ। ਬਾਰਜ ਕਰ ਦਾਹਿਣ ਸਿੱਧ ਸਨਮੁਖ, ਮੁਖ ਜੋਵੈ ਹਿਰਦੈ ਬਸੈ ਬਾਵਾਂਗ। ਜੋ ਤੀਨ ਲੋਕਾਂਤਰ ਮੋਹ ਹਿਰਦੈ ਬਸੈ ਅਕਈਓ ਸੋਏ, ਰਸ ਤਿਨਹੀ ਜਾਤੋ। ਮੁਖੋਂ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤੋ। ਮਹਤਕ ਨੀਸਾਨ ਸਚੋ ਕਰਮ ਕਲ ਜੋੜ ਕਰ ਧਿਆਇਓ, ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ। ਚਰਨ ਤਾਂ ਪਰਸ ਕੇ ਹੱਥ, ਚਰਨ ਗੁਰ ਅਮਰ ਪਵਲ ਰਹਿ। ਹੱਥ ਤਾਂ ਪਰਸ ਕੇ ਹੱਥ, ਹੱਥ ਲੱਗੈ ਗੁਰ ਅਮਰ ਪੈ। ਜਿਹੀ ਤਾਂ ਪਰਸ ਕੇ ਹੱਥ, ਜਿਹੀ ਗੁਰ ਅਮਰ ਭਣੀਜੈ। ਨੈਣ ਤਾਂ ਪਰਸ ਕੇ ਹੱਥ, ਨੈਣ ਗੁਰ ਅੰਬਰ ਪਖੀਜੈ। ਸਰਵਣ ਤਾਂ ਪਰਸ ਕੇ ਹੱਥ, ਸਰਵਣ ਗੁਰ ਅੰਬਰ ਸੁਨੀਜੈ। ਸਖਿਆਥ ਸੋਹੀਓ ਜਿਸ ਹੀ ਬਸੈ ਗੁਰ ਅਮਰਦਾਸ ਨਿਜ ਜਗਤ ਪੇਤੋ। ਸਖਿਆਥ ਸੋ ਸਿਰ ਜਲ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ।
ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨੁ ਕਹੀਐ। ਤੇ ਨਰ ਸੋਕ ਨੋ ਹੋਵੈ, ਤੇ ਨਰ ਸੇ ਅੰਤ ਨ ਲਹੀਐ। ਤੇ ਨਰ ਸੇਵ ਨਹੁ ਕਰੈ, ਤੇ ਨਰ ਸਹਿ ਸਹਿ ਸਮਪੈ। ਤੇ ਨਰ ਦੁਲੀਚੈ ਬਹਿ, ਤੇ ਨਰ ਉਥਪ ਬਿਥਪੈ। ਸੁਖ ਲਹਿ ਤੇ ਨਰ ਸੰਸਾਰ ਮਹਿ, ਆਪੈ ਪਟ ਰਿਪ ਮਦ ਤੇ। ਸਗਿਆਸ ਤੇਲਨ ਜਲ ਪਣੈ, ਗੁਰ ਅਮਰਦਾਸ ਸੋ ਪ੍ਰਸੰਨ ਜੇ। ਤੈ ਪੜੋ ਏਕ ਮਨ ਧਰਿਓ ਏਕ, ਕਰ ਏਕ ਪਛਾਣਿਓ। ਨੈਣ ਬੈਣ ਮੋਹਿ ਇੱਕ ਇੱਕ, ਦੋਹ ਠਾਇ ਨਾ ਜਾਣਿਓ। ਸੁਪਨ ਇੱਕ ਪ੍ਰਤੱਖ ਇੱਕ, ਇੱਕ ਸਮੈ ਲੀਣੋ। 30 ਇੱਕ ਹਰ ਪੰਜ ਸਿੱਧ, 35 ਨਾ ਕੀਨੋ। ਇੱਕੋ ਜੇ ਲਾਖ ਲਖੋ ਲੱਖ ਹੈ, ਇੱਕ ਇੱਕ ਕਰ ਵਰਨਿਓ। ਗੁਰ ਅਮਰਦਾਸ ਜਲ ਪਣ, ਤੂੰ ਇੱਕ ਲੋੜ ਹੈ ਇੱਕ ਮੰਨਿਓ। ਜੇ ਮਤ ਗਈ ਜੇ ਦੇਵ, ਜੇ ਮਤ ਨਾਮੈ ਸਮਾਣੀ। ਜੇ ਮਤ ਤ੍ਰਿਲੋਚਨ ਚਿਤ, ਭਗਤ ਕਬੀਰੈ ਜਾਣੀ। ਰੁਕ ਮੰਗਦ ਕਰਤੂਤ, RAM ਜਪੋ ਨਿਤ ਭਾਈ। ਅਮਰੀਕ ਪ੍ਰਹਿਲਾਦ, ਸ਼ਰਨ ਗੋਬਿੰਦ ਗਤ ਪਾਈ। ਤੈ ਲੋਭ ਕ੍ਰੋਧ ਦੋ ਤ੍ਰਿਸ਼ਨਾ ਤਜੀ, ਸੋ ਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵੋ ਮੁਕਤ। ਗੁਰ ਅਮਰਦਾਸ ਪਰਸੀਐ, ਭੂਮ ਪਾਤਕ ਬਿਨਾਸੈ। ਗੁਰ ਅਮਰਦਾਸ ਪਰਸੀਐ, ਸਿੱਧ ਸਾਧਕ ਆਸਾਸੈ। ਗੁਰ ਅਮਰਦਾਸ ਪਰਤੀਐ, ਧਿਆਨ ਲਈਐ ਪਉ ਮੁਕੇ। ਗੁਰ ਅਮਰਦਾਸ ਪਰਸੀਐ, ਆਪੋ ਲਭੈ ਗੋ ਚੁਕੇ। ਇਕ ਬਿਨ ਦੁਗਣ ਜੋ ਤੋਰਹਿ, ਜਾ ਸੋ ਮੰਤਰ ਮਾਨਵੈ ਲਹਿ। ਜਾਲ ਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲੈ। ਸਚ ਨਾਮ ਕਰਤਾਰ ਸੋ ਦ੍ਰਿੜੋ, ਨਾਨਕ ਸੰਗ੍ਰਹਿਓ। ਤਾਂ ਤੇ ਅੰਗਦ ਲਹਿਣਾ ਪ੍ਰਗਟ, ਤਾਸ ਚਰਨੈ ਲੇਵ ਰਹਿਓ।
ਤਿਤ ਗੋਲੋ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਣ ਵਖਾਣੋ। ਜੋ ਗੁਣ ਅਲਖ ਅਗੰਮ, ਤਿਨੈ ਗੁਣ ਅੰਤ ਨਾ ਜਾਣੋ। ਬੋਹਿ ਥੋ ਵਿਧਾਤੇ ਨਿਰਮਿਓ, ਸਭ ਸੰਗਤ ਕੋ ਲੋਧਰਨ। ਗੁਰ ਅਮਰਦਾਸ ਕੀਰਤ ਕਹਿ, ਤਰਾਹੇ ਤਰਾਹੇ ਤੋ ਪਾ ਸਰਨ। ਆਪ ਨਾਰਾਇਣ ਕਲਾਧਾਰ, ਜਗ ਮਹਿ ਪਰਵਰਿਓ। ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ। ਜੈ ਕਹਤੈ ਭਰਪੂਰ, ਸ਼ਬਦ ਦੀਪਕ ਦੀਪਾਇਓ। ਜੇ ਸਿੱਖ ਹੈ ਸੰਗ ਰਹਿਓ, ਤਤ ਹਰ ਚਰਨ ਮਿਲਾਇਓ। ਨਾਨਕ ਕੁਲ ਨਿਮਲ ਅਵਤਰਿਓ, ਅੰਗਦ ਲੈਣੇ ਸੰਗ ਹੋ। ਗੁਰ ਅਮਰਦਾਸ ਤਾਰਨ ਤਰਨ, ਜਨਮ ਜਨਮ ਪਾ ਸਰਨ ਤੋ। ਜਪ ਤਪ ਸਤ ਸੰਤੋਖ, ਪੇਖ ਦਰਸ਼ਨ ਗੁਰ ਸਿੱਖੈ। ਸ਼ਰਨ ਪਰੈ ਤੇ ਉਬਰੈ, ਛੋੜ ਜਮਪੁਰ ਕੀ ਲਿਖੈ। ਭਗਤ ਭਏ ਭਰਪੂਰ, ਹਿਰਦੈ ਉਚਰੈ ਕਰਤਾਰੈ। ਗੁਰ ਗੋਹਰ ਦਰਿਆਓ, ਪਲ ਕੋ ਡੁਬੰਤਹਿ ਤਾਰੈ। ਨਾਨਕ ਕੁਲ ਨਿਮਲ ਅਵਤਰਿਓ, ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ, ਤਿਨ ਦੁਖ ਦਰਿਦਰ ਪਰ ਹਰ ਪਰੈ। ਚਿਤ ਚਿਤਵ ਅਰਦਾਸ ਕਹੋ, ਪਰ ਕਹਿ ਪੇ ਨ ਸਕੋ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤਕੋ। ਤੇਰੇ ਪਵੈ ਨਿਸ਼ਾਨ, ਤੋ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਟ, ਨਾਮ ਕਰਤਾ ਮੁਖ ਮੇਵਾ। ਅਗੰਮ ਅਲਖ ਕਾਰਨ ਪੁਰਖ, ਜੋ ਫਰਮਾਵੈ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੋ। ਭਿਖੇ ਕੇ ਗੁਰ ਗਿਆਨ ਅਰ ਧਿਆਨ, ਤਤ ਸਿਉ ਤਤ ਮਿਲਾਵੈ। ਸੱਚ ਸੱਚ ਜਾਣੀਐ, ਏਕ ਚਿੱਤੈ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨਾ ਧਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁਝ ਵਿਚਾਰ ਪਾਵੈ। ਕਲ ਮਾਹਿ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਏ ਭਿਖਾ ਕਹੈ, ਸਹਿਜ ਰੰਗ ਦਰਸ਼ਨ ਦੀਓ। ਰਿਓ ਸੰਤ ਹੋਂ ਟੋਲ, ਸਾਧ ਬੋ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋਂ ਏ ਪੰਡਤ ਮਿੱਠੇ। ਬਰਸੇ ਕੋ ਫਿਰਿਓ, ਕਿਨੈ ਨੋ ਪਰਚੋ ਲਾਇਓ, ਕਹਤਿਆ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੇ ਲੱਗੇ, ਤਿਨ ਕੇ ਗੁਣ ਹੋ ਕਿਆ ਕਹੋ। ਗੁਰ ਦਿਓ ਮਿਲਾਇਓ ਭਿਖਿਆ, ਜੇ ਤੂੰ ਰਖੇ ਤੇ ਰਹੋ। ਪਹਿਰ ਸਮਾਸਨਾ ਹੋ, ਗਿਆਨ ਹੈ ਆਸਨ ਚੜਿਓ, ਧਰਮ ਧਨਕ ਕਰ ਗਹਿਓ, ਭਗਤ ਸੀਲੇ ਸਰ ਲੜਿਓ। ਪੈ ਨਿਰਭਉ ਹਰ ਅਟਲ ਮਨ, ਸ਼ਬਦ ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਅਪਤ ਪੰਜ ਦੂਤ ਵੇਖੰਡਿਓ। ਭਲੋ ਪੁਹਾਲ ਤੇ ਜੋ ਤੈਨਾ, ਨਿਰਪਦ ਨਾਥ ਨਾਨਕ ਬਰ। ਗੁਰ ਅਮਰਦਾਸ ਸੱਚ ਸਲ ਭਣ, ਤੈ ਦਲ ਜਿਤੋ ਏਵ ਜੁਧ ਕਰ। ਕਨਰ ਬੂੰਦ ਬਸਰੋ ਮੈਵਲ, ਕੁਸਮ ਬਸੰਤ ਗਨੰਤ ਨ ਆਵੈ। ਰਾਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋਗਾਵ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣਿਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।